ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਹਰਾਂ ਦਾ ਖੇਤੀਬਾੜੀ ਦੇ ਨਾਲ ਨਾਲ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਦਿਖਾਉਣੀਆਂ, ਜਿਹੜੀਆਂ ਕਿ ਦੋ ਤਾਂ ਗੱਭਣਾਂ ਐਚ ਐਫ ਤੇ ਇੱਕ ਜਰਸੀ ਕਰੌਸ ਆ ਦੋਸਤੋ, ਤਾਜੀ ਸੂਈ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਬਾਈ ਜੀ ਨਾਮ ਮੇਰਾ ਗੁਰਨੈਬ ਸਿੰਘ।
ਠੀਕ ਹੈ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਉਨਾਹਠ ਜੀ ਅਠਾਰਾਂ ਜ਼ੀਰੋ ਜ਼ੀਰੋ ਅੱਠ।
ਅਠਾਨਵੇਂ ਇੱਕ ਸੌ ਉਨਾਹਠ
ਅਠਾਰਾਂ ਜ਼ੀਰੋ ਅੱਠ ਹਾਂ
ਅਠਾਰਾਂ ਜ਼ੀਰੋ ਜ਼ੀਰੋ ਅੱਠ। ਤੋ ਬਾਈ ਜੀ ਆਪਾਂ ਕਬੂਤਰਾਂ ਦਾ ਵੀ ਸ਼ੌਂਕ ਰੱਖਦੇ ਹਾਂ ਤੇ ਪਸ਼ੂਆਂ ਦਾ ਵੀ।
ਹੈਗਾ ਹੀ ਆ ਕਬੂਤਰਾਂ ਦਾ ਜੀ।
ਪਸ਼ੂਆਂ ਤੁਹਾਡਾ ਨਾਂ ਬਹੁਤ ਚੱਲਿਆ, ਜੇ ਪਾਸੇ ਆਸੇ ਜਾਂਦੇ ਆ ਪਿੰਡਾਂ 'ਚ ਤਾਂ ਅਗਲਾ ਜੇ ਕਿਸੇ ਨੂੰ ਦੱਸ ਦਈਦਾ ਵੀ ਬਾਈ ਪਿੰਡ ਹਰਾਜ ਆ ਮੇਰਾ, ਅਗਲਾ ਆਂਹਦਾ ਬਾਈ ਨਾਇਬ ਵਾਲਾ ਹਰਾਜ, ਮੈਂ ਆਖਦਾ ਵੀ ਹਾਂ। ਤੋ ਬਾਈ ਕਬੂਤਰਾਂ ਦਾ ਵੀ ਸ਼ੌਂਕੀ ਆ। ਇੱਧਰ ਖੁੱਡੇ ਖੱਡੇ ਪਾਏ ਆ ਪੂਰੇ ਉੱਤੇ ਤੁਹਾਨੂੰ ਦਿਖਾ ਦਿੰਦੇ। ਪਸ਼ੂਆਂ ਦੇ ਨਾਲ ਵਪਾਰ ਵੀ ਕਰਦੇ ਆ, ਇਹ ਨਵਾਂ ਵਪਾਰ ਲਾਈਨ ਦਾ ਕੰਮ ਆ। ਤੇ ਬਾਈ ਜੀ ਅੱਜ ਆਪਣੇ ਕੋਲ ਕਿੰਨੇ ਪਸ਼ੂ ਸੇਲ ਆ?
ਆਪਣੇ ਕੋਲੇ ਤਿੰਨ ਵਹਿੜਾਂ ਜੀ।
ਤਿੰਨ ਵੈੜਾਂ। ਜਿਹੜੀ ਜਰਸੀ ਕ੍ਰਾਸ ਆ ਇਹਦੇ ਮਗਰ ਕੀ ਆ ਪਹਿਲਾਂ ਤਾਂ ਐਂ ਦੱਸਿਓ।
ਇਹ ਵੱਛੀ ਹੈ ਜੀ, ਸੁਬਾਹ ਹੀ ਸੂਈ ਅੱਜ।
ਠੀਕ ਆ, ਜੇਰ ਜੂਰ ਓਕੇ ਆ?
ਹਾਂ, ਜੇਰ ਓਕੇ ਆ।
ਤੇ ਦੂਜਾ ਸੂਆ ਸੂਈ ਆ?
ਹਾਂ, ਦੂਜਾ ਸੂਆ।
ਕਿੰਨਾ ਕੁ ਧਾਰਾਂ ਕੱਢ ਦੂਗੀ, ਕਿੰਨਾ ਕੁ ਇਹ ਦੁੱਧ ਦੇ ਦੂਗੀ?
ਦੇਖੋ ਜੀ, ਇਹ ਤਾਂ ਹੁਣ ਆਪ ਦੀ ਸਮਝ ਨਾਲ ਲੈ ਲਿਆ, ਆਪਾਂ ਤਾਂ ਤੱਕਦੇ ਆ ਜੀ ਸੋਲਾਂ ਕੁ ਕਿਲੋ ਦੁੱਧ।
ਸੋਲਾਂ ਕਿਲੋ ਦੇ ਦੂਗੀ। ਹੁਣ ਚੋਈ ਵੀ ਆ ਹਨਾ?
ਹਾਂ, ਉਦੋਂ ਗਾਂਹ ਸੰਭਾਲ ਤੇ ਸਿਰ ਤੇ ਜੇ ਕੋਈ ਚੰਗੀ ਸੇਵਾ ਕਰੇ ਤਾਂ।
ਲਓ ਵੀ ਸੱਜਣੋ, ਵੱਛੀ ਆ ਇਹਦੇ ਮਗਰ ਤੁਹਾਨੂੰ ਦਿਖਾ ਦਿੰਨੇ ਆ। ਚੰਗੀ ਆ ਵੱਛੀ, ਮਾਂ ਨਾਲੋਂ ਚੰਗੀ ਆ। ਤੇ ਇਹ ਵੀ ਜਰਸੀ ਕ੍ਰਾਸ ਸਲੇਟੀ ਜਿਹੇ ਰੰਗ ਚ ਪੈਂਦੀ ਆ। ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਤੇ ਹੁਣ ਚੋਈ ਹੋਈ ਆ, ਚੁਆਈ ਇਹਦੀ ਹੋ ਚੁੱਕੀ ਆ। ਸਵੇਰ ਦਾ ਟਾਈਮ ਆ, ਤੁਹਾਨੂੰ ਟਾਈਮ ਵੀ ਦਿਖਾ ਆਹ ਦੇਖ ਸਕਦੇ ਹੋ ਦੋਸਤੋ, ਨੌ ਵੱਜ ਕੇ ਇਕੱਤੀ ਮਿੰਟ ਦਾ ਟਾਈਮ ਆ ਸਵੇਰ ਦਾ ਤੇ ਚੁਆਈ ਇਹਦੀ ਹੋਈ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨੇ ਹਵਾਨਾ, ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾਵਾਂਗੇ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਹਵਾਨੇ ਦਾ, ਦੇਖ ਸਕਦੇ ਹੋ। ਥਣ ਚਾਰਾਂ ਝੁੰਡਾਂ ਤੇ ਲੱਗੇ ਹੋਏ ਆ, ਬਹੁਤ ਹੀ ਸਾਫ ਸੁਥਰਾ ਹਵਾਨਾ, ਜਿਵੇਂ ਸਾਹੀਵਾਲ ਦਾ ਹਵਾਨਾ ਹੁੰਦਾ ਇਸ ਤਰ੍ਹਾਂ ਮੋਟਾ ਮੋਟਾ ਥਣ ਲੱਗਿਆ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਕ੍ਰਾਸ ਜਰਸੀ ਆ ਦੋਸਤੋ, ਇਹ ਪੰਜਾਬ ਵਾਲੀ ਕਹਿ ਸਕਦੇ ਆਪਾਂ ਇਹਨੂੰ। ਤੇ ਤੋੜ ਕੇ ਤੁਹਾਨੂੰ ਦਿਖਾਉਣੇ। ਖੜ ਜਾ, ਚੱਲ ਚੱਲ ਚੱਲ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਚੁਆਈ ਇਹਦੀ ਹੋਈ ਵੀ ਆ। ਲੈ ਆਓ ਬਈ, ਚੰਗੇ ਥਣ ਹਵਾਨੇ ਵਾਲੀ ਵਹਿੜ ਆ ਦੋਸਤੋ, ਦੂਜਾ ਸੂਆ ਸੂਈ ਵੀ ਆ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਪੋਲੇ ਹੱਥ ਨਾਲ ਕੱਢ ਦੂਗੀ। ਤੇ ਮਗਰ ਵੱਛੀ ਆ ਇਹਦੇ, ਵੱਛੀ ਇਹਦੇ ਨਾਲੋਂ ਚੰਗੀ ਆ।
ਹਾਂ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਆਪਾਂ?
ਮੁੱਲ ਛੋਟਾ ਜਿਹਾ ਜੀ,
ਠੀਕ ਆ, ਕੀ ਮੁੱਲ?
ਉਨਾਹਠ ਹਜ਼ਾਰ ਰੁਪਈਆ।
ਨਾ ਉਨਾਹਠ ਹਜ਼ਾਰ ਮੁੱਲਾਂ ਵਿੱਚੋਂ ਕੁਛ ਨਾ ਕੁਛ ਮਾਨਤਾਨ ਵੀ ਹੋ ਜਾਣਾ। ਇਸ ਤੋਂ ਅੱਗੇ ਬਾਈ ਇੱਕ ਐਚ ਐਫ ਵੈੜ ਆ ਜਿਹੜੀ ਗੱਭਣ, ਇਹਦੇ ਬਾਰੇ ਦੱਸਿਓ, ਇਹਦੇ ਬਾਰੇ ਦੱਸਿਓ ਬਾਈ ਜੀ, ਦੋ ਨੰਬਰ ਵਾਲੀ ਬਾਰੇ।
ਇਹਦਾ ਦੇਖ ਲਓ ਜੀ, ਕੋਈ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ,
ਠੀਕ ਹੈ ਜੀ, ਦੂਜਾ ਸੂਆ ਹੀ ਹੈ ਵੈਸੇ ਤਾਂ।
ਵੈਸੇ ਦੂਜਾ ਸੂਆ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹ ਦਿਨ ਘੱਟੋ ਘੱਟ ਵੀ ਦਸ
ਦਸ ਤੋਂ ਬਾਰਾਂ। ਤੇ ਕੀ ਦੁੱਧ ਰਿਕਾਰਡ ਮੰਨੋਗੇ ਇਹਦਾ, ਕੀ ਦੇ ਦੂਗੀ ਦੁੱਧ ਰਿਕਾਰਡ?
ਦੁੱਧ ਦੇ ਦੂ ਇਹ ਅਠਾਰਾਂ ਨੂੰ ਕਿਲੋ ਭਾਵੇਂ।
ਅਠਾਰਾਂ ਵੀਹ ਕਿਲੋ ਕੱਢ ਦੂ? ਠੀਕ ਆ। ਲਓ ਵੀ ਬਾਈ ਦਿਖਾ ਦਿੰਦੇ ਆ ਤੁਹਾਨੂੰ, ਗਾਂ ਕੱਚੀ ਆ, ਪਾਉਣੀ ਤਾਂ ਨਹੀਂ ਸੀ ਇਹ ਵੀਡੀਓ ਦੇ ਵਿੱਚ, ਪਰ ਲਓ ਵੀ ਸੱਜਣੋ ਕੱਚੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਸੋਹਣਾ ਥਣ ਤੇ ਵਿਰਲ ਵੀ ਚੰਗੀ ਆ, ਦੇਖ ਸਕਦੇ ਹੋ। ਤੇ ਦਸ ਬਾਰਾਂ ਦਿਨ ਗਾਂ ਨੇ ਲੈ ਜਾਣੇ ਸੂਣ ਚ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ। ਹਵਾਨੇ ਦੀ ਬਿਲਕੁਲ ਸਾਫ਼ ਸੁਥਰੀ ਹੈ, ਢਿੱਲ ਬਹੁਤ ਪਈ ਹਜੇ, ਤੁਸੀਂ ਦੇਖ ਸਕਦੇ ਹੋ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਜੱਜਮੈਂਟ ਕਰ ਲਓ, ਹਵਾਨਾ ਬਹੁਤ ਵਧੀਆ ਬਣਾਊਗੀ। ਮੂੰਹ ਮੱਥਾ ਵੀ ਤੁਸੀਂ ਦੇਖ ਸਕਦੇ ਹੋ, ਕੰਨਾਂ ਦੇ ਵਿੱਚ ਵਾਲ ਬਹੁਤ ਜ਼ਿਆਦੇ ਆ। ਚੰਗੀ ਕੁਆਲਿਟੀ ਦੀ ਵਹਿੜਾ, ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ ਹੌਲੀ। ਲਓ ਵੀ ਮਿੱਤਰੋ, ਕਰ ਲਓ ਦਰਸ਼ਨ। ਢਿੱਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਹੈ ਢਿੱਲ ਹਵਾਨੇ ਦੀ। ਮੋੜ ਲਓ ਬਾਈ, ਭਾਅ ਬਿਲਕੁਲ ਜਾਇਜ਼ ਹੋਣਗੇ, ਉਹ ਵੀ ਤੁਹਾਨੂੰ ਪੁੱਛ ਦਿੰਦੇ ਆ। ਦੇਖ ਸਕਦੇ ਹੋ ਤੁਸੀਂ, ਸੋਹਣੀ ਮਾਰਕਿੰਗ ਆ।
ਵਾਹ ਬਾਈ, ਜਮਾ ਸੀਲਾ,
ਲਓ ਵੀ ਮਿੱਤਰੋ, ਥਣ ਇਹਨੂੰ ਵੀ ਬਹੁਤ ਚੰਗਾ ਲੱਗਿਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਸਾਫ ਸੁਥਰਾ ਹਵਾਨਾ ਹੈ। ਇਧਰਲੇ ਪਾਸੇ ਨੂੰ ਕਰੀ ਨਾ ਐਵੇਂ। ਦੇਖ ਸਕਦੇ ਹੋ ਤੁਸੀਂ, ਸੀਲ ਸਲੱਗ ਬਹੁਤ ਆ। ਦੇਖ ਲਓ ਬਾਈ ਹੱਥ ਮਾਰ ਕੇ ਤੁਹਾਨੂੰ ਦਿਖਾ ਦਿੰਦਾ। ਢਿੱਲ ਵੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਢਿੱਲ ਪਈ ਇਹਦੇ 'ਚ ਵੀ।
ਬਹੁਤ ਢਿੱਲਾ, ਬਹੁਤ ਢਿੱਲਾ।
ਇਹ ਵੀ ਹਜੇ ਦਿਨ ਲੈ ਜੂਗੀ ਪੰਜ ਚਾਰ ਗਾਂ। ਬਾਕੀ ਬਾਈ ਦੀ ਗੱਲ ਸਹੀ, ਅੱਗੋਂ ਚੀਜ਼ ਆਈ ਆ, ਉਹਦੀ ਆਪਾਂ ਜਿੰਨੀ ਕੁ ਤਸੱਲੀ ਦੇ ਸਕਦੇ ਉਨੀ ਕੁ ਦੇ ਸਕਦੇ ਆ।
ਹਾਂ ਹਾਂ, ਆਪਾਂ ਲਾ ਕੇ ਹਟੇ ਆ ਬਸ ਆਈਆਂ ਹੀ ਆ।
ਬਿਲਕੁਲ ਤੋਰ ਕੇ ਵੀ ਵਿਖਾ ਦਿੰਦੇ ਹਾਂ ਹੌਲੀ।
ਅਗਲੇ ਨੇ ਆਪਦੀ ਸਮਝ ਨਾਲ ਚੀਜ਼ ਲੈਣੀ ਹੈ ਨਾ, ਐਵੇਂ ਆਪਾਂ
ਬਿਲਕੁਲ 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 ਦੇਖ ਸਕਦੇ ਹੋ ਤੁਸੀਂ, ਬਿਲਕੁਲ ਪੱਧਰ ਹਵਾਨਾ। ਮੋੜ ਲਓ ਬਾਈ।
ਉਸ ਗਾਂ ਦਾ ਮੁੱਲ ਬਾਈ ਜੀ ਤਾਂ ਨਹੀਂ ਦੱਸਿਆ ਗਿਆ ਕਿਉਂਕਿ ਹਜੇ ਕੱਚੀ ਆ, ਗਾਂ ਨੇ ਬਣਨਾ ਬਹੁਤ ਆ, ਢਿੱਲ ਬਹੁਤ ਪਈ ਆ। ਵੀ ਅੱਜ ਦਾ ਮੁੱਲ
ਉਹ ਕੱਚੀ ਆ ਨਾ, ਅੱਜ ਮੁੱਲ ਦਸ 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 ਅੱਠਾਂ ਦਿਨਾਂ ਨੂੰ ਅਗਲਾ
ਹਾਂ ਫਿਰ ਅਗਲਾ ਦਸਾਂ ਦਿਨਾਂ ਨੂੰ ਵੀ ਉਹੀ ਮੁੱਲ ਭਾਲੂਗਾ, ਇਸ ਕਰਕੇ ਮੁੱਲ ਫੋਨ ਤੇ ਹੋਊਗਾ ਇਹਦਾ। ਤੇ ਇਹਦਾ ਮੁੱਲ ਦੱਸ ਦਿਓ ਬਾਈ ਜੀ,
ਕਿੰਨਾ ਕੁ ਕਰ ਦਈਏ, ਜਮਾਂ ਹੀ ਛੋਟਾ ਜਿਹਾ ਕਰ ਦਈਏ
ਬਸ ਜਾਇਜ਼ ਜਾਇਜ਼ ਕਰਦੇ ਵੀ ਜਿਹੜਾ ਹੱਥ ਨੂੰ ਗਾਈਆਂ ਘਰੇ ਨਾ ਹੋਣ।
ਹੈ,
ਤਿੰਨੇ ਗਾਈਆਂ
ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਅਠਵੰਜਾ ਦੀ, ਊਂ ਵੈਸੇ ਮੰਗਣ ਨੂੰ ਭਾਵੇਂ ਤੂੰ ਪੈਂਹਠ ਮੰਗ ਲਾ, ਵੀ ਹਾਂ ਨਾ ਅਠਵੰਜਾ ਦੀ ਆ
ਹਾਂ, ਜਿੰਨਾ ਮਰਜ਼ੀ, ਬਸ ਬੰਦਾ ਵੇਖ ਕੇ ਮਾਣ ਤਾਣ ਹੋਊਗਾ, ਕੋਈ ਐ ਨਹੀਂ ਵੀ ਐਵੇਂ ਆ, ਉਹ ਬੰਦਾ ਫੋਨ ਲਾਵੇ ਜਿਹਨੂੰ ਇਹ ਪੁੱਗਦੀ ਆ, ਅਗਲਾ ਫੋਨ ਨਾ ਲਾਵੇ।
ਬਸ। ਸਹੀ ਹੈ, ਸਹੀ ਹੈ, ਸਹੀ ਹੈ ਜੀ, ਭੁਗਦੀ ਹੈ। ਬਹੁਤ ਵਧੀਆ ਗੱਲ ਕੀਤੀ, ਸਹੀ ਹੈ ਜੀ, ਸਹੀ ਹੈ।
ਹੈਂ,
ਤੇ ਬਹੁਤ ਵਧੀਆ ਬਾਈ ਨੇ ਗੱਲ ਕੀਤੀ ਹੈ ਬਈ, ਵੱਡਾ ਕੋਈ ਜ਼ਿਆਦਾ ਮੁੱਲ ਨਹੀਂ ਕੀਤਾਗਾ। ਤੇ ਆਹ ਵੱਛੀ ਦੋਸਤੋ ਇਸ ਜਰਸੀ ਗਾਂ ਦੀ ਆ, ਤੁਸੀਂ ਦੇਖ ਸਕਦੇ ਹੋ ਜਰਸੀ ਕ੍ਰਾਸ ਗਾਂ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ।
ਜੇਰ ਦੀ ਕੰਪਲੀਟ ਆਪਣੇ ਕੋਲੇ ਵੀਡੀਓ ਹੈਗੀ ਆ, ਵਿਖਾਉਣੀ ਤਾਂ ਵਿਖਾ ਦਿੰਦੇ ਆ,
ਜੇਰ ਇਹਦੀ ਓਕੇ ਹੋ ਗਈ ਆ, ਜੇਰ ਦੀ ਬਾਈ ਦਾ ਵੀਡੀਓ ਪਈ ਆ ਮੇਰੇ ਕੋਲੇ, ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦਿਆਂਗੇ।
ਵੇਖਣੀ ਤਾਂ ਚਲਾ ਹੀ ਦਿੰਦੇ ਆ।
ਤੇ ਜੇਰ ਤੁਹਾਨੂੰ ਆਹ ਦੇਖ ਲਓ, ਇਹ ਵੀਡੀਓ ਦੇ ਵਿੱਚ ਵੀ ਦਿਖਾ ਦਿੰਦੇ ਆ, ਇਹ ਜੇਰ ਪਈ ਦੀ ਵੀਡੀਓ ਤੇ ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਦੇ ਉੱਪਰ, ਇਸ ਨੰਬਰ ਤੇ ਤੁਸੀਂ ਗੱਲ ਕਰ ਲਿਓ। ਹੌਲੇ ਜੇ ਪੜਤੇ ਦੀਆਂ, ਹੌਲੇ ਜੇ ਮੁੱਲ ਦੀਆਂ ਗਾਈਆਂ, ਗਾਈਆਂ ਚੰਗੀਆਂ ਤੇ ਪਰ ਮੁੱਲ ਹੌਲੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਵੀ ਸੱਜਣੋ, ਤਿੰਨ ਗਾਵਾਂ ਸੇਲ ਆ ਬਾਈ ਹਰਾਂ ਕੋਲੇ ਤੇ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਆਹ ਜਰਸੀ ਕ੍ਰਾਸ ਗਾਂ ਨੇ ਵੱਛੀ ਦਿੱਤੀ ਆ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਦੀ ਮਾਲਕਣੀ ਆ, ਅੱਜ ਹੀ ਸੂਈ ਆ, ਜੇਰ ਕੰਪਲੀਟ ਆ। ਇਸ ਤੋਂ ਇਲਾਵਾ ਇੱਕ ਦਸ ਬਾਰਾਂ ਦਿਨਾਂ ਦੀ ਕੱਚੀ ਵਹਿੜ ਆ, ਭਾਅ ਪੜਤਾ ਬਹੁਤ ਜਾਇਜ਼ ਆ ਤੇ ਇਹ ਪੰਦਰਾਂ ਦਿਨ ਦਸ ਦਿਨ ਹਜੇ ਸੂਣ ਚ ਵੀ ਲੈ ਜੂਗੀ। ਦੇਖ ਸਕਦੇ ਹੋ ਤੁਸੀਂ ਲੇਵੇ ਦੀ ਢਿੱਲ, ਅੰਦਾਜ਼ਾ ਤੁਸੀਂ ਲਾ ਲੈਣਾ, ਥਣ ਹਵਾਨਾ ਬਹੁਤ ਚੰਗਾ ਇਹਦਾ ਵੀ। ਤੇ ਤੀਜੇ ਨੰਬਰ ਵਾਲੀ ਦਾ ਦੋਸਤੋ ਜੇ ਤੁਹਾਨੂੰ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਿਆ। ਵੀਡੀਓ ਪੂਰੀ ਆਪਾਂ ਸੁਖਰਾਜ ਡੇਅਰੀ ਫਾਰਮਿੰਗ ਤੇ Sukhraj P B ਤੀਹ ਚੈਨਲ ਤੇ, ਫੇਸਬੁੱਕ ਪੇਜ ਸੁਖਰਾਜ ਭੋਮਾ ਰਾਮ ਤੇ ਸ਼ੌਂਕੀ ਪੀਬੀ ਤੀਹ ਤੇ ਪਊਗੀ। ਤੇ ਮੁੱਲ ਬਹੁਤ ਪੜਤੇ ਵਾਲੇ ਆ, ਬਿਲਕੁਲ ਜਾਇਜ਼ ਮੁੱਲ ਆ। ਜਿਸ ਕਿਸੇ ਵੀਰ ਨੇ ਘਰੇ ਦੁੱਧ ਪੀਣ ਵਾਸਤੇ ਗਾਈਆਂ ਲੈਣੀਆਂ ਤਾਂ ਤਿੰਨੇ ਵਹਿੜਾਂ ਦੂਜਾ ਦੂਜਾ ਸੂਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ। ਧੰਨਵਾਦ ਜੀ।